ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਾਰੇ ਜਣੇ ਵਧੀਆ ਠੀਕ ਠਾਕ ਹੋਵੋਗੇ? ਅਸੀਂ ਵਧੀਆ ਜੀ, ਠੀਕ ਠਾਕ। ਹੋਰ ਜੀ, ਅੱਜ ਅਸੀਂ ਬਣਾਈ ਹੈ ਜੀ ਸਬਜ਼ੀ ਭਿੰਡੀਆਂ ਦੀ। ਦੇਖੋ ਸਾਰੇ ਜਣੇ, ਤੇ ਬਹੁਤ ਸਮੇਂ ਬਾਅਦ ਚਲੋ ਬਣਾਈ ਆ। ਵੈਸੇ ਜਾਂਦੀ ਜਾਂਦੀ ਸਬਜ਼ੀ ਆ, ਰੁੱਤ ਲੰਘ ਚੁੱਕੀ ਹੈ। ਚਲੋ ਜਾਂਦੀ ਜਾਂਦੀ ਸਬਜ਼ੀ ਦਾ ਵੀ ਫਾਇਦਾ ਲੈਣਾ ਚਾਹੀਦਾ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਜੀ, ਜਿਸ ਤਰ੍ਹਾਂ ਵੀ ਆਪਾਂ ਨੂੰ ਭੈਣ ਭਰਾ YouTube ਤੇ ਮਿਲਦੇ ਆ ਹਨਾ, ਬਹੁਤ ਵਧੀਆ। ਕਿੱਥੋਂ ਕਿੱਥੋਂ ਵਿਚਾਰੇ ਕਿੰਨੇ ਦੂਰੋਂ ਦੂਰੋਂ ਆਪਾਂ ਨੂੰ ਭੈਣ ਭਰਾ ਟੱਕਰਦੇ ਆ, ਬਹੁਤ ਵਧੀਆ ਲੱਗਦਾ ਏ ਜੋ ਸਪੋਰਟ ਕਰਦੇ ਆ, ਵੀਡੀਓਸ ਵੇਖਦੇ ਆ, ਵਲੌਗ ਦੇਖਦੇ ਆ। ਅਸੀਂ ਨਾ ਲਾਈਵ ਆਵਾਂਗੇ ਕੱਲ੍ਹ ਨੂੰ ਗਿਆਰਾਂ ਵਜੇ। ਸਾਰੇ ਭੈਣ ਭਰਾ ਜਿੰਨੇ ਵੀ ਆਪਣੀ YouTube family, ਸਾਰਿਆਂ ਨਾਲ ਆਪਾਂ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਆਪਣੇ ਚੈਨਲ ਤੇ ਜ਼ਰੂਰ ਆਇਓ ਕੱਲ੍ਹ ਨੂੰ ਗਿਆਰਾਂ ਵਜੇ। ਬਸ ਆਨਲਾਈਨ ਤੁਹਾਡੇ ਨਾਲ ਸਾਰਿਆਂ ਨਾਲ ਗੱਲਾਂ ਬਾਤਾਂ ਕਰਾਂਗੇ, ਸਾਰਿਆਂ ਨੇ ਜ਼ਰੂਰ ਸਾਥ ਦਿਓ। ਹੋਰ ਸੁਣਾਓ, ਸਾਰੇ ਭੈਣ ਭਰਾ ਵਧੀਆ? ਹਾਂਜੀ, ਅਸੀਂ ਵੀ ਵਧੀਆ ਜੀ, ਠੀਕ ਠਾਕ। ਇੱਕ ਤਾਂ ਜੀ ਤੁਹਾਨੂੰ ਪਤਾ ਹੀ ਆ, ਫੋਨ ਦੀ ਪ੍ਰੋਬਲਮ ਦੀ ਕਰਕੇ ਨਾ ਕਈ ਵਾਰ ਬਲੌਗ 'ਚ ਹੋ ਜਾਂਦੀ ਹੈ ਗੜਬੜ। ਜ਼ਰੂਰ ਮਾਫ ਕਰਿਓ ਜੇ ਕੋਈ ਪ੍ਰੋਬਲਮ ਆਈ ਤਾਂ ਵਿੱਚ। ਆਪਣੇ ਕੋਲ ਹੈ ਨਹੀਂਗਾ ਸਟੈਂਡ, ਇਸ ਕਰਕੇ ਮਾਫ ਕਰਿਓ ਜੇ ਕੋਈ ਵਿੱਚ ਗਲਤੀ ਆ ਗਈ, ਕੋਈ ਆਵਾਜ਼ 'ਚ ਜਾਂ ਹਨਾ ਆਵਾਜ਼ ਮੈਕ ਹੈ ਨਹੀਂ ਆਪਣੇ ਕੋਲ ਇੱਕ ਤਾਂ ਕੋਈ ਵੀ ਪ੍ਰੋਬਲਮ ਆ ਗਈ, ਪਲੀਜ਼ ਇਹਨੂੰ ਤੁਸੀਂ ਸਮਝਿਓ ਇਸ ਗੱਲ ਨੂੰ। ਹੋਰ ਸਾਰੇ ਜਣੇ ਵਧੀਆ ਠੀਕ ਠਾਕ ਹੋਵੋਗੇ? ਸਾਰੇ ਜਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਅੱਗੇ ਦੇ ਅੱਗੇ ਸ਼ੇਅਰ ਕਰ ਦਿਆ ਕਰੋ ਸਾਰੇ ਭੈਣ ਭਰਾ। ਆਪਾਂ ਵੀ ਤੁਹਾਡੇ ਆਸਰੇ ਨਾਲ ਹੀ ਆ, ਸਾਰੀ YouTube family, ਸਾਰੀ ਆਪਣੀ ਫੈਮਿਲੀ ਆ, ਤੁਹਾਡੇ ਨਾਲ ਹੀ ਆਪਾਂ ਸਾਰੇ ਭੈਣ ਭਰਾਵਾਂ ਦੇ ਨਾਲ ਹੀ ਆ।
ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖੇ ਜੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਸਾਰੇ ਹੀ ਭੈਣ ਭਰਾਵਾਂ ਨੂੰ YouTube family ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਪਰਮਾਤਮਾ ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ। ਜਿਹੜੇ ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਹੋਰ ਠੀਕ ਠਾਕ ਹੈ ਜੀ? ਵਧੀਆ ਜੀ, ਅਸੀਂ ਵੀ ਇੱਥੇ ਠੀਕ ਠਾਕ ਹੋ। ਹੋਰ ਤੁਸੀਂ ਸੁਣਾਓ?
ਹੋਰ ਭੈਣ ਭਰਾ ਸਭ ਠੀਕ ਠਾਕ ਨੇ? ਪਰਮਾਤਮਾ ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ। ਤੇ ਇੱਕ ਮੈਂ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦਾ, ਮੈਂ ਥੋੜ੍ਹੀ ਜਿਹੀ ਨਾ ਕਲਪ ਜੀ ਨੂੰ ਕਲਪ ਜੋ ਲੱਗਦਾ, ਉਹ ਛੋਟੀ ਗੱਲ ਲੱਗਦੀ ਦਰਦ ਲਾਉਣ ਲੱਗਾ ਸੀਗਾ ਸੈੱਟ ਕਰਕੇ, ਤੇ ਮੇਰੇ ਇੱਕਦਮ ਹੀ ਇਰੈਕਸ਼ਨ ਕਰ ਗਈ, ਤਾਂ ਕਰਕੇ ਮੈਨੂੰ ਇਹ ਕਰਨਾ ਪਿਆ। ਬਹੁਤ ਜ਼ਿਆਦਾ ਇੱਥੋਂ ਤੱਕ ਆ ਸਾਰਾ ਤਕਲੀਫ ਬਹੁਤ ਜ਼ਿਆਦਾ ਆਉਂਦੀ ਹੈ, ਤਾਂ ਕਰਕੇ ਮੈਨੂੰ ਇਹ ਕੰਮ ਕਰਨਾ ਪਿਆ। ਹੋਰ ਸਾਰੇ ਭੈਣ ਭਰਾ ਦੱਸੋ ਜੀ, ਤੁਸੀਂ ਠੀਕ ਠਾਕ ਹੋ? ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ। ਤੇ ਬਾਕੀ ਜੀ ਅਸੀਂ ਨੈੱਟ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀਗੀ ਤੇ ਕਈ ਵਾਰੀ ਬਲੌਗ ਰੁਕ ਵੀ ਜਾਂਦਾ, ਕੋਈ ਫੋਨ 'ਚ ਨੁਕਸ ਸੀਗਾ ਤੇ ਇੱਕ ਸਾਡਾ ਵਾਈਫਾਈ ਖਰਾਬ ਸੀਗਾ, ਤੇ ਕਈ ਵਾਰੀ ਬਲੌਗ 'ਚ ਕੋਈ ਆਉਣ ਦੀ ਜਾਂ ਜਾਣ ਦੀ ਦਿੱਕਤ ਪੈਂਦੀ ਹੈ। ਤੇ ਜ਼ਰੂਰ ਮੇਰੇ ਭੈਣ ਭਰਾ ਮੈਸੇਜ ਜ਼ਰੂਰ ਕਰ ਦਿਓ ਤਾਂ ਕਿ ਪਤਾ ਲੱਗ ਸਕੇ ਤੇ ਬਾਅਦ ਦੇ ਵਿੱਚ ਸੈੱਟ ਕੀ। ਬਾਕੀ ਅਸੀਂ ਹੁਣ ਇਹਦੀ ਇੱਕ ਸਟੈਡੀ ਲਿਆਉਣੀ ਹੈ ਤੇ ਇੱਕ ਮਾਈਕ ਲਿਆਉਣੇ ਆ। ਇੱਕ ਬਿਲਕੁਲ ਹੀ ਫੋਨ ਦੇ ਵਿੱਚ ਜੇ ਕੋਈ ਫੋਨ ਆ ਵੀ ਜਾਵੇ ਤਾਂ ਆਵਾਜ਼ ਨਹੀਂ ਆਉਂਦੀ। ਤੋ ਕੋਈ ਨਹੀਂ, ਅਸੀਂ ਜ਼ਰੂਰ ਵਿਖਾ ਕੇ ਆਵਾਂਗੇ ਤੇ ਬਸ ਇੱਕ ਅੱਧੇ ਦਿਨ ਦੇ ਵਿੱਚ ਜਾਵਾਂਗੇ ਤੇ ਨਾਲੇ ਸਟੈਡੀ ਲੈ ਕੇ ਆਵਾਂਗੇ ਤੇ ਨਾਲੇ ਦੂਜਾ ਮਾਈਕ ਵੀ ਲੈ ਕੇ ਆਵਾਂਗੇ ਨਾਲ। ਉਹ ਸੌਖਾ ਸਟੈਡੀ 'ਤੇ ਸੌਖਾ ਪੈਂਦਾ, ਜਿੱਧਰ ਪਾਸੇ ਬੈਠੇ ਦਾ ਫਿਰ ਆਵਾਜ਼ ਵਧੀਆ ਕਲੀਅਰ ਹੁੰਦੀ ਹੈ। ਤੇ ਇਹਨੂੰ ਜ਼ਰੂਰ ਸੈੱਟ ਕਰਾਵਾਂਗੇ। ਤੇ ਬਾਕੀ ਤੁਸੀਂ ਜਿਹੜਾ ਅੱਜ ਦਾ ਬਲੌਗ ਹੈ, ਇਹਦੇ ਵਿੱਚ ਆਵਾਜ਼ ਕਿਵੇਂ ਹੈ, ਵੀ ਜਾਂ ਘੱਟ ਆਉਂਦੀ ਹੈ ਜਾਂ ਸ਼ੋਰ ਸ਼ੋਰ ਵਾਲੀ ਕਰਦਾ ਨਾ, ਤੇ ਉਹਦੇ ਬਾਰੇ ਵੀ ਤੁਸੀਂ ਜ਼ਰੂਰ ਦੱਸੋ ਭੈਣ ਭਰਾ। ਮੇਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ, ਜਿਹੜੇ ਭੈਣ ਭਰਾ ਮੇਰੇ ਚੈਨਲ ਨਾਲ ਜੁੜੇ ਨੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਤੇ ਅੱਜ ਮੇਰੇ ਤਾਏ ਦਾ ਪੋਤਾ ਇੱਥੇ ਬੈਠਾ, ਮੈਂ ਬਾਹਰ 'ਚ ਸੀਗਾ ਤੇ ਉਹ ਵੀ ਮੈਂ ਸ਼ਾਮਾਂ ਨੂੰ ਬਹਿ ਜਾਂਦਾ ਤੇ ਉਹ ਹੁਣ ਮੈਨੂੰ ਦੱਸਦਾ, ਮੈਨੂੰ ਆਂਹਦਾ ਸੀ, ਮੈਨੂੰ ਆਂਹਦਾ ਦੁਪਹਿਰੇ ਖੇਤ ਨੂੰ ਚੱਲਾਂਗੇ ਮੇਰੇ ਨਾਲ, ਮੈਂ ਚੱਲ ਵੜੀ। ਤੂੰ ਆਂਹਦਾ ਚਾਚਾ ਮੈਂ ਜਦੋਂ ਸਾਈਕ ਸਾਈਕਲ 'ਤੇ ਗਿਆ ਤੇ ਉਹ ਬਾਰੀ ਭੰਨ ਕੇ ਤੇ ਗੇਟ ਭੰਨ ਕੇ ਤੇ ਸਟਾਰਟਰ ਕੋਲੋਂ ਤਾਰਾਂ ਲਾਹ ਕੇ ਤੇ ਸਾਰੀਆਂ ਮੋਟਰ ਦੀਆਂ ਤਾਰਾਂ ਖਿੱਚ ਕੇ ਲੈ ਗਏ। ਬਹੁਤ ਯਾਨੀ ਕਿ ਉੱਧਰ ਭੈਣ ਭਰਾਵਾਂ ਦਾ ਨੁਕਸਾਨ ਹੋਇਆ।
ਖੇਤ
ਖੇਤ ਜਿਹੜੇ ਆਪਣੇ ਮੋਟਰਾਂ ਦੇ ਕੇਬਲਾਂ ਹੀ ਪੱਟ ਕੇ ਲੈ ਗਏ ਮੁੱਢ ਤੋਂ।
ਹੂੰ ਹੂੰ ਸਾਰਿਆਂ ਦੇ?
ਆ ਇਹਨਾਂ ਨੇ ਦੀਪੇ ਕੇ ਦੂਜਾ ਆਪਣੇ ਵੇਖਾਂ, ਉਹ ਮੈਨੂੰ ਆਂਹਦੇ ਬਾਰਾਂ ਵਜੇ ਜਾਣਾ, ਤੇ ਮੁੜ ਕੇ ਬਾਰਾਂ ਵਜੇ ਸਾਈਕਲ ਲੈ ਕੇ ਗਿਆ ਉਹ, ਉਦੋਂ ਨੂੰ ਸਾਰਾ ਕੁਝ ਭੰਨਿਆ ਪਿਆ।
ਹਾਏ ਹਾਏ, ਦੇਖੋ ਜੀ, ਇਸ ਤਰ੍ਹਾਂ ਦੇ ਅੱਜ ਕੱਲ ਬਹੁਤ ਕਾਂਡ ਹੋ ਰਹੇ ਆ ਜੀ, ਬਹੁਤ ਔਖਾ।
ਬਾਰੀ ਚ ਬਾਰੀ ਦਾ
ਆਪਣੇ ਕੱਲ ਪਰਸੋਂ ਵੀ ਆਪਣੇ ਇੱਥੇ ਹੋਈ ਆ ਚੋਰੀ, ਬਹੁਤ ਜ਼ਿਆਦਾ ਵੱਡੀ ਚੋਰੀ ਹੋਈ ਆ।
ਹਾਂ
ਬਹੁਤ ਔਖਾ ਹੈ, ਡ- ਡਰ ਬਹੁਤ ਲੱਗਦਾ ਵਾ।
ਤੇ ਪਰਮਾਤਮਾ ਇਹ ਚੀਜ਼ਾਂ ਤੋਂ ਦੂਰ ਰੱਖੇ ਸੱਚੇ ਪਾਤਸ਼ਾਹ ਸਭ ਨੂੰ। ਤੇ ਬਾਕੀ ਭੈਣ ਭਰਾਵਾਂ ਨੂੰ ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਬਾਈ ਸਭ ਤੋਂ ਪਹਿਲਾਂ ਚੱਲ ਸਿਆਣਾ ਬੰਦਾ ਤਾਂ ਬਹੁਤ ਕੁਛ ਸੋਚ ਜਾਂਦਾ, ਜਿਹੜੇ ਬੱਚੇ ਉਹ ਨਹੀਂ ਸੋਚ ਸਕਦੇ, ਇਹਨਾਂ ਨੂੰ ਆਪਾਂ ਕੰਟਰੋਲ ਕਰ ਲਈਏ। ਕਿਉਂ ਥੋੜ੍ਹਾ ਜਿਹਾ ਆਪਾਂ ਵੀ ਬਚਾਅ ਕਰਕੇ ਤਾਂ ਆਪਣਾ ਬਹੁਤ ਫਾਇਦਾ। ਬਾਕੀ ਭੈਣ ਭਰਾ ਐਂ ਗੁੱਸਾ ਨਾ ਕਰਿਆ ਕਰੋ ਬਈ ਮੇਰੇ ਬੇਟੇ ਨੂੰ ਘੂਰਿਆ ਜਾਂ ਬੇਟੀ ਨੂੰ ਘੂਰਿਆ ਜਾਂ ਗੁਆਂਢੀ ਗੁਆਂਢੀ ਨੂੰ ਜਾਂ ਸਿਆਣਾ ਵਾ ਨਾ, ਜਿਹੜਾ ਸਿਆਣਾ ਬੰਦਾ ਉਹ ਸਿਆਣੀ ਮੱਤ ਹੀ ਦੇਊਗਾ। ਤੇ ਉਹ ਐਂ ਨਹੀਂ ਗੁੱਸਾ ਕਰਨਾ। ਜੇ ਬੱਚਾ ਗਲਤੀ ਕਰਦਾ, ਜੇ ਉਹਨੂੰ ਕੋਈ ਰੋਕਦਾ, ਉਹਦਾ ਆਪਣਾ ਫਰਜ਼ ਨਹੀਂ ਬਣਦਾ ਉਹਨੂੰ ਕਹਿੰਦਾ ਵੀ ਹਾਂ ਮੇਰੇ ਬੱਚੇ ਨੂੰ ਕਿਉਂ ਰੋਕਿਆ। ਤੇ ਆਪਾਂ ਇਸ ਕਰਕੇ ਭੈਣ ਭਰਾ ਵੀ ਇੱਦਾਂ ਦੀ ਗੱਲ ਨਹੀਂ ਕਰਨੀ ਗੀ, ਸਾਰਿਆਂ ਨੇ ਭੈਣ ਭਰਾ ਵਾਂਗੂ ਬਣ ਕੇ ਰਹਿਣਾ, ਠੀਕ ਹੈ ਜੀ। ਬਾਕੀ ਵੈਰ ਵਿਰੋਧ ਤਾਂ ਚਲੋ ਨਿੱਕੀ ਮੋਟੀਆਂ ਗੱਲਾਂ ਤਾਂ ਹਰੇਕ ਭੈਣ ਭਰਾ ਦੇ ਘਰੋਂ ਘਰੀ ਜਾਂ ਆਂਢ ਗੁਆਂਢ ਚੱਲੀ ਜਾਂਦੀਆਂ, ਇਹ ਤਾਂ ਜਿੰਨਾ ਚਿਰ ਜਿਉਂਦੇ ਦਮ ਤੱਕ ਹੀ ਚੱਲਣਗੀਆਂ, ਇਹ ਤਾਂ ਜਦੋਂ ਮਰ ਗਏ ਆਪਾਂ ਉਦੋਂ ਮੁੱਕਣਗੀਆਂ। ਤੇ ਉਹ ਗੱਲ ਆ ਵੀ ਪਰ ਫਿਰ ਵੀ ਆਪਦਾ ਬੱਚਿਆਂ ਦੇ ਵਾਸਤੇ ਆਪਾਂ ਬਹੁਤ ਕੁਛ ਕਰਦੇ ਆ ਨਾ, ਉਹਨਾਂ ਨੂੰ ਕਿੰਨੀ ਪਰਵਰਿਸ਼ ਨਾਲ ਪਾਲਦੇ ਆ। ਤੇ ਜੇ ਆਪਣੇ ਮੂਹਰੋਂ ਬੱਚਾ ਚੱਕਿਆ ਜਾਵੇ ਤਾਂ ਫਿਰ ਬਹੁਤ ਜ਼ਿਆਦਾ ਮਨ ਦੁਖੀ ਹੁੰਦਾ, ਕਿਉਂ ਮੌਕੇ 'ਤੇ ਕੋਈ ਚੀਜ਼ ਨਹੀਂ ਵੀ ਬਣਦੀ। ਤੇ ਸੋ ਇਸ ਤਰ੍ਹਾਂ ਕਰਕੇ ਵੀਰੋ ਬੱਚਿਆਂ ਦਾ ਜ਼ਰੂਰ ਖਿਆਲ ਰੱਖੋ। ਕਿਸੇ ਬੱਚੇ ਨੂੰ ਮੋਟਰਸਾਈਕਲ ਦੋ ਕਿਲੋਮੀਟਰ ਤੋਂ ਦੂਰ ਜਾਂ ਵੱਧ ਵੀ ਕਈ ਵਾਰੀ ਬੱਚੇ ਲੈ ਜਾਂਦੇ ਬਾਹਰ ਦੀ ਬਾਹਰ, ਤੇ ਉਹ ਵੀ ਆਪਦਾ ਬਈ ਹੁਣ ਕੰਟਰੋਲ ਨਾਲ ਚੱਲਣ ਤਾਂ ਕਿ ਕਿਸੇ ਚੀਜ਼ ਸੁਖਾਵੀਂ ਘਟਨਾ ਨਾ ਹੋ ਜੇ। ਤੇ ਆਪਾਂ ਤਾਂ ਇਹ ਚੀਜ਼ ਆਨੇ ਹਾਂ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਪਿੰਡ ਦੇ ਵਿੱਚ ਵਿੱਚ ਜਦ ਜੇ ਤੁਸੀਂ ਆਪ ਆ ਫਿਰ ਕੋਈ ਚੱਕਰ ਨਹੀਂ, ਤੇ ਜੇ ਤੁਸੀਂ ਆਪ ਨਹੀਂ ਬੱਚੇ ਇਕੱਲੇ ਲੈ ਕੇ ਚੱਲੇ ਆ ਕੋਈ ਚੀਜ਼, ਤੇ ਬਈ ਉਹ ਕੁਛ ਵੀ ਹੋ ਸਕਦਾ। ਸੋ ਇਸ ਤਰ੍ਹਾਂ ਕਰਕੇ ਵੀ ਜ਼ਰੂਰ ਇਹ ਚੀਜ਼ ਦਾ ਧਿਆਨ ਰੱਖੀਏ ਆਪਾਂ, ਆਪਣਾ ਪਹਿਲਾ ਫਰਜ਼ ਬਣਦਾ, ਠੀਕ ਹੈ ਕਿ ਨਾ? ਆਪਾਂ ਤਾਂ ਇਹ ਅਰਦਾਸ ਬੇਨਤੀ ਕਰਦੇ, ਸੱਚੇ ਪਾਤਸ਼ਾਹ ਜਾਂ ਕੁਛ ਲਿਆਵੀਂ ਨਾ ਨਾ ਵਿਖਾਵੀਂ, ਸਭ 'ਤੇ ਮਿਹਰ ਭਰਿਆ ਹੱਥ ਰੱਖੀ ਸੱਚਾ ਪਾਤਸ਼ਾਹ ਪਰਮਾਤਮਾ, ਚੜ੍ਹਦੀ ਕਲਾ ਵਿੱਚ ਰੱਖੇ ਸਭ ਨੂੰ। ਤੇ ਯਾਨੀ ਕਿ ਆਪਾਂ ਜੇ ਉਵੇਂ ਸੋਚ ਗਏ ਤੇ ਹਾਲਾਤ ਬਿਹਤਰ ਤੋਂ ਬਿਹਤਰ ਬਹੁਤ ਖਰਾਬ ਹੁੰਦੇ ਆ। ਕੋਈ ਕਿਸੇ ਪਾਸੋਂ ਖਬਰ ਆ ਜਾਂਦੀ, ਕੋਈ ਕਿਸੇ ਪਾਸੋਂ। ਤੇ ਆਪਾਂ ਤਾਂ ਇਹ ਆਨੇ ਵੀ ਆਪਦਾ ਬਚਤ ਰੱਖੋ ਬਸ। ਕੋਈ ਵੀ ਭੈਣ ਭਰਾ ਜਾਂ ਕਿਵੇਂ ਆਪਾਂ ਬਾਹਰ ਅੰਦਰ ਆਉਣ, ਕਈ ਵਾਰੀ ਭੈਣ ਭਰਾ ਹੁਣ ਝੋਨੇ ਦਾ ਸੀਜ਼ਨ ਚੱਲ ਪੈਣਾ, ਮੰਡੀਆਂ 'ਚ ਉੱਠ ਜਾਣਾ। ਤੇ ਬਾਕੀ ਆਹ ਹੁਣ ਦੋ ਮਹੀਨਾ ਡੇਢ ਮਹੀਨਾ ਭੈਣ ਭਰਾਵਾਂ ਨੇ ਸਾਰਿਆਂ ਨੇ ਬਿਜੀ ਹੋ ਜਾਣਾ, ਅਤੇ ਕਈ ਵਾਰੀ ਮੰਗਤੇ ਵੀ ਬਹੁਤ ਆਉਣਗੇ ਉਦੋਂ, ਅਤੇ ਉਹ ਵੀ ਖਿਆਲ ਆਪਾਂ ਜ਼ਰੂਰ ਰੱਖਣਾ ਵੀ ਜਿਹੜੇ ਮੰਗਤੇ ਮੰਗਣ ਆਉਂਦੇ ਆ, ਤਾਂ ਆਪਾਂ ਕੁਛ ਨਹੀਂ ਦੇਣਾ ਇਹਨਾਂ ਨੂੰ, ਜੋ ਦੇਣਾ ਆਪਾਂ ਗੁਰੂ ਘਰ ਦੇਣਾ ਬਸ। ਸੋ ਆਪਣੀ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਭਰਾ ਭੈਣ ਭਰਾਵਾਂ ਅੱਗੇ ਵੀ ਇਹਨਾਂ ਦਾ ਕੋਈ ਫਾਇਦਾ ਨਹੀਂ ਗਾ, ਅਤੇ ਆਪਣੇ ਗੁਰੂ ਘਰ ਨੂੰ ਦਿੱਤਾ ਹੋਇਆ ਦਾਨ ਅਤੇ ਉਹ ਕੰਮ ਆ ਸਕਦਾ। ਕਈ ਵਾਰੀ ਕੁਛ ਲੋੜਵੰਦ ਚੀਜ਼ ਆਪਾਂ ਨੂੰ ਜ਼ਰੂਰੀ ਚਾਹੀਦੀ ਹੋਵੇ, ਜੇ ਆਪਣੇ ਕੋਲ ਪੈਸਾ ਹੋਊਗਾ ਨਗਰ ਦਾ ਅਤੇ ਉਹਦੇ ਨਾਲ ਵਧੀਆ ਕੰਮ ਚੱਲ ਸਕਦਾ, ਅਤੇ ਬਹੁਤ ਵਧੀਆ ਸਹਿਯੋਗ ਦਿੰਦਾ ਨਗਰ ਵੀ, ਅਤੇ ਇਹ ਨਹੀਂ ਗੱਲ। ਬਾਕੀ ਜੀ ਪਰਮਾਤਮਾ ਦੇ ਵੱਸ ਆ, ਜੋ ਕਰਨਾ ਉਹਨੇ ਕਰਨਾ। ਬਾਕੀ ਜਿਹੜਾ ਆਪਣਾ ਫਰਜ਼ ਬਣਦਾ ਉਹ ਆਪਾਂ ਜ਼ਰੂਰ ਨਿਭਾਈਏ। ਆਪਾਂ ਕਿਸੇ ਦੇ ਨਾਲ ਸਿੱਟ ਕੇ ਵੀ ਐਂ ਫਲਾਨਾ ਕਰ ਜੂਗਾ ਜਾਂ ਧਮਕੜਾ ਕਰ ਜੂ, ਨਾ। ਅੱਜ ਕੱਲ੍ਹ ਹੁਣ ਤਾਂ ਆਪਦੇ ਘਰ ਦੀ ਰਾਖੀ ਆਪ ਕਰਨੀ ਆਪ ਪੈਣੀ ਆਪਾਂ ਨੂੰ, ਕਿਵੇਂ ਵੀ ਕਰੋ, ਠੀਕ ਹੈ ਕਿ ਨਾ। ਜੇ ਆਪਾਂ ਕਿਸੇ ਦੇ ਕੋਈ ਬੱਚਾ ਗਲਤ ਚੱਲਦਾ, ਜੇ ਆਪਾਂ ਉਹਦੇ ਅਗਲੇ ਨੂੰ ਉਲਾਂਭਾ ਦਿੰਦੇ ਹਾਂ ਤਾਂ ਉਹ ਫਿਰ ਅਗਲਾ ਇਤਰਾਜ਼ ਕਰਦਾ ਵੀ ਹਾਂ ਹਾਂ ਸਾਡੇ ਬੱਚੇ ਨੂੰ ਇੱਦਾਂ ਕਿਹਾ। ਹੁਣ ਕਰਮਜੀਤ ਗੁੰਨ੍ਹਣ ਲੱਗੀ ਆਟਾ, ਅਤੇ ਆਓ ਵੀਰੋ ਆਪਾਂ ਹੁਣ ਰੋਟੀ ਖਾਈਏ, ਭਿੰਡੀਆਂ ਦੀ ਦਾਲ ਆ। ਅਤੇ ਸੋ ਮੇਰੇ ਭੈਣ ਵੀਰਾਂ ਨੂੰ ਬੇਨਤੀ ਹੈ ਵੀ ਜ਼ਰੂਰ ਇਹ ਚੀਜ਼ ਦੀ ਮੈਂ ਮਾਫੀ ਚਾਹੁੰਦਾ। ਮੈਂ ਥੋੜ੍ਹਾ ਜਿਹਾ ਮੈਂ ਵੀ ਵੇਖਿਆ ਆਪਾਂ ਮਾਡਲ ਬਦਲ ਕੇ ਵੇਖੀਏ ਵੀ ਮੈਂ ਵੀ ਇੱਦਾਂ ਲੱਗੇ ਵੀ ਮੈਨੂੰ ਵੀ ਕਾਲੀ ਜਿਹੀ ਦਾੜ੍ਹੀ ਸੋਹਣੀ ਲੱਗਦੀ ਹੈ, ਅਤੇ ਸੋ ਇਸ ਤਰ੍ਹਾਂ ਕਰਕੇ ਮੈਥੋਂ ਆਹ ਹੁਣ ਗਲਤੀ ਹੋ ਗਈ, ਮੈਂ ਤਾਂ ਛੇਤੀ ਕੀਤੇ ਐਂ ਕਰਦਾ ਹੀ ਨਹੀਂ, ਅਤੇ ਆਹ ਪਹਿਲਾ ਚਾਂਸ ਆ, ਅਤੇ ਚਲੋ ਕੋਈ ਨਹੀਂ, ਇੰਨਾ ਕੁ ਤਾਂ ਹੁੰਦਾ ਹੀ ਰਹਿੰਦਾ ਜੀ। ਅਤੇ ਬਾਕੀ ਸਾਰੇ ਭੈਣ ਭਰਾ ਤੰਦਰੁਸਤੀ ਰਹਿਣ, ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਵਿੱਚ ਰਹਿਣ, ਅਤੇ ਸਾਡਾ ਇਹ ਵੱਧ ਤੋਂ ਵੱਧ Zindagi zindabad ਨੂੰ ਸਪੋਰਟ ਕਰਿਓ ਜੀ। ਤੁਹਾਡੀ ਸਪੋਰਟ ਦੀ ਲੋੜ ਹੈ।
ਸਾਰੇ ਜਾਣੇ ਜ਼ਰੂਰ ਸਾਥ ਦਿਓ, ਤੁਹਾਡੇ ਸਾਥ ਨਾਲ ਹੀ ਇੱਥੋਂ ਤੱਕ ਆਏ ਹਾਂ, ਅੱਗੇ ਤੱਕ ਵੀ ਸਾਰੇ ਭੈਣ ਭਰਾਵਾਂ ਨੇ ਤੁਸੀਂ ਲੈ ਕੇ ਜਾਣਾ। ਸਾਰੇ ਜਾਣੇ ਜ਼ਰੂਰ ਸਾਥ ਦਿਓ, ਆਪਣੇ ਚੈਨਲ ਨੂੰ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਨਵੇਂ ਬਲੌਗ ਦੇ ਨਾਲ, ਤਦ ਤੱਕ ਧੰਨਵਾਦ ਜੀ। ਅੱਗੇ।
ਡੈਡੀ, ਮਣੀ ਨੇ ਟੂਟੀ ਚੱਲਦੀ।